ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਸਾਖੀ ਸਰਵਣ ਕਰਾਂਗੇ ਜੀ ਭਗਤ ਰਾਜਾ ਜਨਕ ਜੀ ਦੀ ਅਤੇ ਸੁਖਦੇਵ ਮੁਨੀ ਜੀ ਦੀ। ਕਿਉਂ ਰਾਜਾ ਜਨਕ ਜੀ ਨੇ ਸੁਖਦੇਵ ਮੁਨੀ ਜੀ ਦਾ ਅਹੰਕਾਰ ਤੋੜਨ ਲਈ ਉਹਨਾਂ ਨੂੰ ਆਪਣੇ ਮਹਿਲਾਂ ਦੇ ਪਿਛਲੇ ਪਾਸੇ ਖੜਨ ਲਈ ਕਿਹਾ ਅਤੇ ਕਿਵੇਂ ਸੁਖਦੇਵ ਮੁਨੀ ਜੀ ਬਾਰਾਂ ਸਾਲ ਤੱਕ ਉੱਥੇ ਹੀ ਖੜੇ ਰਹੇ ਅਤੇ ਫਿਰ ਕਿਵੇਂ ਰਾਜਾ ਜਨਕ ਜੀ ਸੁਖਦੇਵ ਜੀ ਨੂੰ ਗੁਰੂ ਦੀਖਿਆ ਦੇ ਕੇ ਉਹਨਾਂ ਦੇ ਗੁਰੂ ਬਣ ਗਏ ਜੀ। ਆਓ ਜੀ ਸਾਖੀ ਸਰਵਣ ਕਰੀਏ। ਰਾਜਾ ਜਨਕ ਜੀ ਬੜੇ ਬ੍ਰਹਮ ਗਿਆਨੀ ਹੋਏ ਹਨ। ਇਹਨਾਂ ਨੇ ਅਸ਼ਟਾਵਕਰ ਨੂੰ ਗੁਰੂ ਧਾਰਨ ਕੀਤਾ ਤੇ ਸਿੱਖਿਆ ਪ੍ਰਾਪਤ ਕੀਤੀ ਸੀ ਕਿ ਮਨ ਦੇ ਅਧੀਨ ਹੀ ਸਭ ਕੁਝ ਹੈ। ਜੇ ਮਨ ਵਸ ਆ ਜਾਵੇ ਤਾਂ ਸਭ ਕੁਝ ਆਪੇ ਹੀ ਵਸ ਹੋ ਜਾਂਦਾ ਹੈ। ਅਸ਼ਟਾਵਕਰ ਜੀ ਨੇ ਜਨਕ ਜੀ ਨੂੰ ਗੁਰੂ ਦੀਖਿਆ ਦੇਣ ਸਮੇਂ ਭੇਟ ਮੰਗੀ। ਉਹਨਾਂ ਆਖਿਆ ਸੀ ਕਿ ਤਨ, ਮਨ ਤੇ ਧਨ ਸਾਡੇ ਹਵਾਲੇ ਕਰੋ ਜੇ ਗੁਰੂ ਦੀਖਿਆ ਚਾਹੁੰਦੇ ਹੋ। ਉਹਨਾਂ ਨੇ ਕਿਹਾ, ਧਨ ਰਾਜ ਪ੍ਰਬੰਧ ਲਈ ਹੈ, ਸਰੀਰ ਵਿਆਹ ਮਗਰੋਂ ਰਾਣੀ ਦਾ ਹੋ ਚੁੱਕਾ ਹੈ, ਇਸ ਲਈ ਮਨ ਬਾਕੀ ਹੈ, ਇਹ ਤੁਸੀਂ ਲੈ ਲਓ। ਅਸ਼ਟਾਵਕਰ ਜੀ ਨੇ ਕਿਹਾ, ਚੰਗਾ। ਪਰ ਕੁਝ ਚਿਰ ਮਗਰੋਂ ਹੀ ਜਨਕ ਜੀ ਨੂੰ ਗਿਆਨ ਹੋ ਗਿਆ ਕਿ ਮਨ ਦੇਣ ਮਗਰੋਂ ਮੇਰੇ ਕੋਲ ਰਿਹਾ ਹੀ ਕੀ, ਮਨ ਗੁਰੂ ਦੇ ਕੋਲ ਹੈ। ਮਨ ਨੂੰ ਗੁਰੂ ਦੇ ਹਵਾਲੇ ਕਰਕੇ ਹੁਣ ਮੈਂ ਆਪ ਤਾਂ ਕੁਝ ਵੀ ਨਹੀਂ ਕਰ ਸਕਦਾ। ਸੋ ਇਸ ਤਰ੍ਹਾਂ ਮਨ ਕਰਕੇ ਭਜਨ ਕਰਨ ਦੀ ਸਿੱਖਿਆ ਪ੍ਰਾਪਤ ਕਰਕੇ ਜਨਕ ਜੀ ਅਖੀਰ ਭਜਨ ਸਿਮਰਨ ਦੇ ਪ੍ਰਤਾਪ ਨਾਲ ਇੰਨੇ ਉੱਚੇ ਹੋ ਗਏ ਕਿ ਇੱਕ ਘੜੀ ਦੇ ਨਾਮ ਸਿਮਰਨ ਦਾ ਫਲ ਦੇ ਕੇ ਸਭ ਨਰਕ ਖਾਲੀ ਕਰਾ ਦਿੱਤੇ ਸਨ ਤੇ ਧਰਮਰਾਜ ਆਪ ਵੀ ਸ਼ਰਨੀ ਲੱਗ ਗਿਆ ਸੀ। ਸੁਖਦੇਵ ਮੁਨੀ ਜੀ ਮਹਾ ਤਿਆਗੀ ਹੋਏ ਹਨ ਤੇ ਇਹ ਸ਼ਿਵ ਜੀ ਕੋਲੋਂ ਅਮਰ ਕਥਾ ਸੁਣ ਕੇ ਅਮਰ ਹੋ ਗਏ। ਪਰ ਸ਼ਿਵ ਜੀ ਜਦ ਇਹਨਾਂ ਨੂੰ ਮਾਰਨ ਲਈ ਤ੍ਰਿਸ਼ੂਲ ਲੈ ਕੇ ਇਹਨਾਂ ਦੇ ਮਗਰ ਦੌੜੇ ਤਾਂ ਇਹ ਰਿਸ਼ੀ ਬਿਆਸ ਜੀ ਦੀ ਇਸਤਰੀ ਦੇ ਗਰਭ ਵਿੱਚ ਚਲੇ ਗਏ ਤੇ ਬਾਰਾਂ ਸਾਲ ਤੱਕ ਜਨਮ ਨਾ ਲਿਆ। ਫਿਰ ਜਦ ਇਹਨਾਂ ਦੀ ਇਹ ਗੱਲ ਭਗਵਾਨ ਨੇ ਮੰਨ ਲਈ ਤੇ ਇਸ ਦੇ ਜਨਮ ਸਮੇਂ ਪ੍ਰਭੂ ਦੀ ਮਾਇਆ ਇਹਨਾਂ ਤੋਂ ਬਾਰਾਂ ਬਾਰਾਂ ਕੋਹ ਦੂਰ ਹਟ ਜਾਈ ਤਾਂ ਇਹਨਾਂ ਨੇ ਜਨਮ ਲਿਆ ਤੇ ਜਨਮ ਦੇ ਹੀ ਉਦਾਸੀ ਧਾਰਨ ਕਰ ਲਈ, ਜੰਗਲਾਂ ਨੂੰ ਚਲੇ ਗਏ। ਭਾਈ ਗੁਰਦਾਸ ਜੀ ਲਿਖਦੇ ਹਨ, ਬਾਰਾਂ ਵਰੇ ਗਰਭਾਸ ਵਸ ਜੰਮਦੇ ਹੀ ਸੁਖ ਲਈ ਉਦਾਸੀ, ਮਾਇਆ ਵਿੱਚ ਅਤੀਤ ਹੋਏ ਮਨ ਹਠ ਬੁੱਧ ਨਾ ਬੰਦ ਖਲਾਸੀ, ਪਿਆ ਬਿਆਸ ਪਰਬੋਧਿਆ ਗੁਰ ਕਰ ਜਨਕ ਸਹਿਜ ਅਭਿਆਸੀ, ਤਜ ਦੁਰਮਤ ਗੁਰਮਤ ਲਈ ਸਿਰ ਧਰ ਝੂਠ ਮਿਲੀ ਸਾਬਾਸੀ।
ਅਖੀਰ ਸੁਖਦੇਵ ਮੁਨੀ ਜੀ ਭਾਵੇਂ ਕਿੰਨੇ ਹੀ ਗਿਆਨਵਾਨ ਸਨ, ਪਰ ਗੁਰੂ ਧਾਰੇ ਬਿਨਾਂ ਮੁਕਤੀ ਨਹੀਂ ਮਿਲੇਗੀ। ਇਸ ਗੱਲ ਨੂੰ ਜਦ ਉਹਨਾਂ ਦੇ ਪਿਤਾ ਨੇ ਸਮਝਾਇਆ ਤਾਂ ਉਹ ਗੁਰੂ ਧਾਰਨ ਕਰਨ ਲਈ ਰਿਖੀਆਂ ਮੁਨੀਆਂ ਕੋਲ ਪੁੱਜੇ। ਪਰ ਜਦੋਂ ਉਹ ਆਪਣੇ ਅਨੁਭਵ ਨਾਲ ਦੇਖਦੇ ਕਿ ਜਿਸ ਨੂੰ ਮੈਂ ਗੁਰੂ ਬਣਾ ਰਿਹਾ ਹਾਂ, ਇਹ ਕਿਸ ਅਵਸਥਾ ਦਾ ਮਾਲਕ ਹੈ, ਤਾਂ ਆਪਣੇ ਤੋਂ ਘੱਟ ਗਿਆਨ ਵਾਲਾ ਦੇਖ ਕੇ ਉਸ ਰਿਖੀ ਮੁਨੀ ਨੂੰ ਉਹ ਗਿਆਨ ਚਰਚਾ ਵਿੱਚ ਹਰਾ ਕੇ ਉਸ ਦੀ ਬੇਇੱਜ਼ਤੀ ਕਰ ਦਿੰਦੇ। ਤੇ ਇਸ ਤਰ੍ਹਾਂ ਜਦ ਬਹੁਤ ਹੀ ਰਿਖੀਆਂ ਮੁਨੀਆਂ ਦਾ ਅਪਮਾਨ ਸੁਖਦੇਵ ਜੀ ਨੇ ਕਰ ਦਿੱਤਾ, ਤਾਂ ਹੁਣ ਡਰਦਾ ਮਾਰਾ ਕੋਈ ਵੀ ਉਸ ਨੂੰ ਸ਼ਿਸ਼ ਬਣਾਉਣ ਲਈ ਹਾਂ ਹੀ ਨਾ ਕਰੇ। ਬਿਆਸ ਨੇ ਪੁੱਤਰ ਦੀ ਇਹ ਹਾਲਤ ਦੇਖੀ ਤਾਂ ਉਹਨਾਂ ਨੇ ਰਾਜਾ ਜਨਕ ਕੋਲ ਜਾਣ ਲਈ ਸੁਖਦੇਵ ਨੂੰ ਕਿਹਾ। ਸੁਖਦੇਵ ਤੁਰ ਤਾਂ ਪਿਆ, ਪਰ ਮਨ ਵਿੱਚ ਸ਼ੰਕਾ ਉਤਪੰਨ ਹੋ ਗਈ ਕਿ ਰਾਜਾ ਕੀ ਤੇ ਮਾਇਆ ਦਾ ਤਿਆਗ ਕੀ, ਤੇ ਤਿਆਗ ਤੋਂ ਬਿਨਾਂ ਗਿਆਨ ਕਿੱਥੇ? ਇਹੋ ਜਿਹੀਆਂ ਵਿਚਾਰਾਂ ਕਰਦਾ ਰਾਜਾ ਜਨਕ ਦੇ ਬੂਹੇ ਅੱਗੇ ਜਾ ਪੁੱਜਾ। ਬੜਾ ਸੁੰਦਰ ਮਹਿਲ ਸੀ ਤੇ ਜਨਕ ਜੀ ਅੰਦਰ ਸਨ। ਆਗਿਆ ਪ੍ਰਾਪਤ ਕਰਕੇ ਸੁਖਦੇਵ ਆਪਣੀ ਕੁਪੀਨ ਲੰਗੋਟੀ ਤੂੰਬੜੀ ਆਦਿ ਬਾਹਰ ਰੱਖ ਕੇ ਅੰਦਰ ਗਿਆ ਤਾਂ ਕੀ ਵੇਖਦਾ ਹੈ ਕਿ ਰਾਜਾ ਜਨਕ ਜੜਾਊ ਸੋਨੇ ਦੇ ਸਿੰਘਾਸਨ ਤੇ ਬੈਠਾ ਹੈ। ਸੁਖਦੇਵ ਨੇ ਸ਼ਿਸ਼ ਬਣਨ ਦੀ ਇੱਛਾ ਪ੍ਰਗਟ ਕੀਤੀ। ਜਨਕ ਜੀ ਨੇ ਸੁਖਦੇਵ ਮਨੀ ਮੁਨੀ ਦੇ ਅੰਤਰੀ ਵੀ ਅਭਿਮਾਨ ਨੂੰ ਦੇਖ ਲਿਆ ਤੇ ਮਹਿਲਾਂ ਨੂੰ ਅੱਗ ਲਾ ਲਈ। ਝੱਟ ਪੱਟ ਹੀ ਪ੍ਰਚੰਡ ਰੂਪ ਧਾਰਨ ਕਰ ਗਈ। ਸੁਖਦੇਵ ਮੁਨੀ ਨੂੰ ਆਪਣੀ ਲੰਗੋਟੀ ਤੇ ਕੁਪੀਨ ਦਾ ਫਿਕਰ ਪੈ ਗਿਆ ਕਿ ਸਾੜੀ ਨਾ ਜਾਵੇ। ਉਹ ਬਾਹਰ ਨੂੰ ਤੁਰਨ ਲੱਗੇ ਤਾਂ ਜਨਕ ਜੀ ਨੇ ਕਿਹਾ, ਕਿੱਧਰ ਚੱਲਿਆ ਹੈ? ਬਾਹਰ ਮੇਰੀ ਕੁਪੀਨ ਤੇ ਲੰਗੋਟੀ ਪਈ ਹੈ, ਉਸ ਨੂੰ ਸੰਭਾਲਣ ਚੱਲਿਆ ਹਾਂ, ਕਿਤੇ ਸਾੜੀ ਨਾ ਜਾਣ। ਓਏ, ਆਪਣੇ ਤਿਆਗੀ ਹੋਣ ਦਾ ਇੰਨਾ ਢਿੰਡੋਰਾ ਫੇਰ ਰਿਹਾ ਹੈ ਕਿ ਮੇਰੇ ਵਰਗਾ ਹੋਰ ਤਿਆਗੀ ਹੀ ਕੋਈ ਨਹੀਂ। ਪਰ ਇਹ ਕੀ ਕਿ ਮੇਰੇ ਮਹਿਲਾਂ ਤੇ ਰਾਜ ਦੇ ਸਿੰਘਾਸਨ ਤੇ ਹੋਰ ਕੀਮਤੀ ਸਮਾਨ ਨਾਲੋਂ ਤੇਰੀ ਕੁਪੀਨ ਤੇ ਲੰਗੋਟੀ ਵਧੇਰੇ ਕੀਮਤੀ ਹੈ? ਜਨਕ ਜੀ ਨੇ ਕਿਹਾ ਤੇ ਹੁਕਮ ਦਿੱਤਾ ਕਿ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ, ਇਹ ਗੁਰੂ ਦੀਖਿਆ ਦਾ ਅਧਿਕਾਰੀ ਨਹੀਂ। ਸੁਖਦੇਵ ਦੇ ਮਨ ਨੂੰ ਚੋਟ ਲੱਗੀ ਤੇ ਫਿਲਮ ਵਾਂਗੂ ਉਸ ਦੀਆਂ ਅੱਖਾਂ ਅੱਗੋਂ ਸਭ ਕੁਝ ਲੰਘ ਗਿਆ, ਜਿਵੇਂ ਉਸਨੇ ਵੱਡੇ ਵੱਡੇ ਰਿਖੀ ਮੁਨੀ ਤੇ ਭਜਨੀਕਾਂ ਦੀ ਬੇਇੱਜ਼ਤੀ ਕੀਤੀ ਤੇ ਉਹਨਾਂ ਦੀ ਭੰਡੀ ਕੀਤੀ ਸੀ। ਪਿਤਾ ਕੋਲ ਗਿਆ, ਉਸਨੇ ਬੇਮੁਖ ਹੋਣ ਕਰਕੇ ਉਹਦੇ ਵੱਲ ਮੂੰਹ ਨਾ ਕੀਤਾ। ਸੁਖਦੇਵ, ਅੱਗੇ ਤਾਂ ਹੋਰ ਗੱਲ ਸੀ, ਪਰ ਹੁਣ ਤੂੰ ਬੇਮੁਖ ਹੋ ਗਿਆ ਹੈ। ਗੁਰੂ ਤੋਂ ਮੂੰਹ ਫੇਰਨ ਵਾਲੇ ਵੱਡੇ ਬੇਮੁਖ ਹੁੰਦੇ ਹਨ। ਐਸਾ ਬੇਮੁਖ ਜਿਸ ਕੋਲ ਜਾਏਗਾ, ਵੇਖਣ ਵਾਲੇ ਦਾ ਜਪ ਤਪ ਨਸ਼ਟ ਕਰੇਗਾ ਤੇ ਉਸ ਨੂੰ ਨਰਕਾਂ ਦਾ ਅਧਿਕਾਰੀ ਬਣਾ ਦੇਵੇਗਾ। ਸੋ ਤੂੰ ਹੁਣ ਐਸਾ ਬੇਮੁਖ ਬਣ ਗਿਆ ਹੈ, ਨਰਕਾਂ ਤੋਂ ਬਚ ਨਹੀਂ ਸਕੇਗਾ। ਸੁਖਦੇਵ ਅੱਗੇ ਹੀ ਦੁਖੀ ਸੀ, ਪਰ ਹੁਣ ਪਿਤਾ ਦੇ ਸ਼ਬਦਾਂ ਨੇ ਜ਼ਖਮਾਂ ਤੇ ਲੂਣ ਲੱਗਣ ਵਾਲਾ ਕੰਮ ਕੀਤਾ। ਸੁਖਦੇਵ ਤੜਪ ਕੇ ਕਹਿਣ ਲੱਗਾ, ਹੁਣ ਕੀ ਬਣੇ ਪਿਤਾ ਜੀ? ਹੁਣ ਜੋ ਕੁਝ ਬਣ ਸਕਦਾ ਹੈ ਜਨਕ ਜੀ ਹੀ ਬਣਾ ਸਕਦੇ ਹਨ, ਉਹਨਾਂ ਕੋਲ ਹੀ ਜਾ।
ਬਿਆਸ ਜੀ ਨੇ ਕਿਹਾ। ਸੁਖਦੇਵ ਜੀ ਦਾ ਅਹੰਕਾਰ ਹੁਣ ਚਕਨਾਚੂਰ ਹੋ ਚੁੱਕਾ ਸੀ। ਉਹ ਫਿਰ ਰਾਜਾ ਜਨਕ ਦੇ ਦਵਾਰ ਅੱਗੇ ਆ ਖਲੋਤਾ। ਰਾਜਾ ਜਨਕ ਨੇ ਫਿਰ ਜਵਾਬ ਦਿੱਤਾ, ਜਾਓ, ਮੈਂ ਹੁਣ ਵਾਪਸ ਜਾਣ ਦੀ ਗਲਤੀ ਨਹੀਂ ਕਰਨੀ, ਬੂਹੇ ਅੱਗੇ ਹੀ ਬੈਠਾਂਗਾ। ਜੇ ਇਹ ਗੱਲ ਹੈ ਤਾਂ ਉਸ ਨੂੰ ਕਹੋ ਮਹਿਲਾਂ ਦੇ ਪਿਛਲੇ ਪਾਸੇ ਖਲੋ ਜਾਵੇ ਤੇ ਸਾਡੇ ਦੂਜੇ ਹੁਕਮ ਦੀ ਉਡੀਕ ਵਿੱਚ ਖਲੋਤਾ ਰਹੇ, ਬੈਠੇ ਨਾ। ਜਨਕ ਜੀ ਨੇ ਬਾਹਰ ਖਲੋਤੇ ਸੁਖਦੇਵ ਨੂੰ ਕਹਿ ਦਿੱਤਾ। ਬਸ ਸੁਖਦੇਵ ਜੀ ਨੇ ਸ਼ੁਕਰ ਕੀਤਾ ਕਿ ਗੁਰੂ ਬਣਾਉਣ ਦਾ ਕੋਈ ਰਾਹ ਨਿਕਲ ਆਇਆ ਹੈ ਤੇ ਉਹ ਜਾਨ ਦੇ ਕੇ ਵੀ ਹੁਣ ਗੁਰੂ ਧਾਰਨ ਕਰਨ ਮਗਰੋਂ ਹੀ ਇੱਥੋਂ ਮੁੜਨਗੇ। ਇਹ ਵਿਚਾਰ ਕੇ ਮਹਿਲਾਂ ਦੇ ਪਿਛਲੇ ਪਾਸੇ ਜਾ ਖਲੋਤੇ ਤੇ ਬਾਰਾਂ ਸਾਲ ਤੱਕ ਖਲੋਤੇ ਰਹੇ। ਹਰ ਮਹੀਨੇ ਰਾਜਾ ਜਨਮ ਜੱਗ ਕਰਦਾ ਸੀ। ਹਜ਼ਾਰਾਂ ਰਿਖੀ ਮੁਨੀ ਆ ਕੇ ਭੋਜਨ ਛਕਦੇ ਤੇ ਫਿਰ ਸਭ ਦੀਆਂ ਜੂਠੀਆਂ ਪੱਤਲਾਂ ਚੁੱਕ ਕੇ ਮਹਿਲਾਂ ਦੇ ਪਿਛਲੇ ਪਾਸੇ ਸੁੱਟੀਆਂ ਜਾਂਦੀਆਂ, ਜੋ ਹਰ ਮਹੀਨੇ ਸੁਖਦੇਵ ਜੀ ਦੇ ਸਿਰ ਵਿੱਚ ਪੈਂਦੀਆਂ ਰਹੀਆਂ। ਪਰ ਸੁਖਦੇਵ ਜੀ ਨੇ ਚਿੱਤ ਨੂੰ ਡੁਲਾਇਆ ਨਾ ਤੇ ਆਪਣੀ ਇਸ ਗੱਲ ਤੇ ਅਡੋਲ ਰਹੇ ਕਿ ਗੁਰੂ ਬਣਾਉਣਾ ਹੈ ਤੇ ਗੁਰੂ ਧਾਰਨ ਕਰਕੇ ਹੀ ਇੱਥੋਂ ਮੁੜਨਾ ਹੈ। ਗੁਰੂ ਰਾਮਦਾਸ ਜੀ ਨੇ ਵੀ ਲਿਖਿਆ ਹੈ, ਜੂਠਨ ਜੂਠ ਪਈ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਸੋ ਠੀਕ ਬਾਰਾਂ ਸਾਲ ਮਗਰੋਂ ਸੁਖਦੇਵ ਮੁਨੀ ਦਾ ਅਹੰਕਾਰ ਨਿਵਰਤ ਕਰਕੇ ਜਨਕ ਜੀ ਨੇ ਸੁਖਦੇਵ ਮੁਨੀ ਨੂੰ ਆਪਣੇ ਕੋਲ ਬੁਲਾਇਆ, ਨਹਾਇਆ ਧੁਆਇਆ, ਫਿਰ ਤੇਲ ਦੀ ਥਾਲੀ ਭਰ ਕੇ ਦਿੱਤੀ ਤੇ ਕਿਹਾ, ਸ਼ਹਿਰ ਵਿੱਚ ਫਿਰੋ, ਫਿਰ ਸਾਡੇ ਕੋਲ ਆਓ। ਜੇ ਤੇਲ ਰਤਾ ਵੀ ਡੁੱਲ ਗਿਆ ਤਾਂ ਅਸੀਂ ਤੁਹਾਨੂੰ ਦੀਖਿਆ ਨਹੀਂ ਦੇਵਾਂਗੇ, ਤੇ ਜੇ ਅਮਨ ਅਮਾਨ ਤੇਲ ਦੀ ਭਰੀ ਪਰਾਤੀ ਥਾਲੀ ਲੈ ਕੇ ਸਾਡੇ ਕੋਲ ਪੁੱਜ ਜਾਓਗੇ ਤਾਂ ਗੁਰੂ ਦੀਖਿਆ ਦੇ ਅਧਿਕਾਰੀ ਸਮਝੇ ਜਾਓਗੇ ਤੇ ਅਸੀਂ ਤੁਹਾਨੂੰ ਸ਼ਿਸ਼ ਬਣਾ ਲਵਾਂਗੇ। ਸੁਖਦੇਵ ਨੂੰ ਤੇਲ ਦੀ ਥਾਲੀ ਦੇ ਕੇ ਸ਼ਹਿਰ ਨੂੰ ਭੇਜ ਦਿੱਤਾ। ਉਧਰ ਸ਼ਹਿਰ ਦੇ ਹਰ ਚੌਂਕ ਵਿੱਚ ਰਾਗ, ਨਾਚ ਤੇ ਹੋਰ ਕਈ ਤਰ੍ਹਾਂ ਦੇ ਪ੍ਰੋਗਰਾਮ ਕਰਨ ਦਾ ਹੁਕਮ ਦੇ ਦਿੱਤਾ। ਪਰ ਸੁਖਦੇਵ ਮੁਨੀ ਜੀ ਇਸ ਇਮਤਿਹਾਨ ਵਿੱਚੋਂ ਵੀ ਪਾਸ ਹੋਏ, ਵਾਪਸ ਆ ਗਏ ਤਾਂ ਜਨਕ ਜੀ ਨੇ ਉਹਨਾਂ ਦਾ ਬੜਾ ਸਨਮਾਨ ਕੀਤਾ ਤੇ ਉਹ ਸੁਖਦੇਵ ਜੀ ਨੂੰ ਗੁਰੂ ਦੀਖਿਆ ਦੇ ਕੇ ਉਹਨਾਂ ਦੇ ਗੁਰੂ ਬਣ ਗਏ। ਰਾਜਾ ਜਨਕ ਬਾਰੇ ਸਾਧੂ ਮਹਾਤਮਾ ਜੀ ਕਥਾ ਕੀਰਤਨ ਕਰਦੇ ਹਨ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ। ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਐਸਾ ਸਿਮਰਨ ਜਾਣ ਕੇ ਸੰਤਾਂ ਪਕੜੀ ਟੇਕ। ਸਿਮਰਨ ਜਗ ਵਿੱਚ ਸਾਰ ਹੈ, ਵਿਸਰ ਘੜੀ ਨਾ ਏਕ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।